ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਤਰੀਕ ਦੇ ਵਿੱਚ ਹੁਣ ਸ਼ਾਮ ਤੱਕ ਕਿਹੜੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਤੇ ਅੱਜ ਪੰਜਾਬ ਸਰਕਾਰ ਦੀ ਜੋ ਕੈਬਨਿਟ ਮੀਟਿੰਗ ਸੀ, ਉਹਦੇ ਵਿੱਚ ਕੀ ਫੈਸਲੇ ਲਏ ਗਏ ਨੇ, ਕੀ ਪੈਨਸ਼ਨ ਦੇ ਵਿੱਚ ਵਾਧਾ ਹੋਇਆ ਜਾਂ ਨਹੀਂ ਹੋਇਆ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ ਜੀ, ਹੁਣ 8 ਸਤੰਬਰ ਦਾ ਦਿਨ ਹੈ ਅਤੇ ਸ਼ਾਮ ਦੇ ਲਗਭਗ ਆਥਣ ਦੇ 6 ਵੱਜਣ ਜਾ ਰਹੇ ਆ। ਹੁਣ ਤੱਕ ਦੀ ਜੋ ਸਾਨੂੰ ਅਪਡੇਟਸ ਮਿਲ ਰਹੀਆਂ ਨੇ, ਸੂਚਨਾਵਾਂ ਮਿਲ ਰਹੀਆਂ ਨੇ, ਅੱਜ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕੀ ਹੈ, ਉਹ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦੇ ਚੁੱਕੇ ਹਾਂ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ ਦੇ ਕੁਛ ਖੇਤਰਾਂ ਦੇ ਵਿੱਚ ਜਿਹੜੀਆਂ ਨੇ, ਫਾਜ਼ਿਲਕਾ ਦੇ ਵਿੱਚ ਬੁਢਾਪਾ ਪੈਨਸ਼ਨਾਂ ਜਾਰੀ ਹੋਈਆਂ ਨੇ। ਦੂਜੀਆਂ ਪੈਨਸ਼ਨਾਂ ਵੀ ਜਾਰੀ ਹੋ ਜਾਣਗੀਆਂ ਇੱਕ ਦੋ ਦਿਨਾਂ ਤੱਕ। ਇਸ ਤੋਂ ਇਲਾਵਾ ਜ਼ਿਲ੍ਹਾ ਮੋਗਾ ਅਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਨਸ਼ਨਾਂ ਔਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਜਾ ਚੁੱਕੀਆਂ ਨੇ। ਇਸ ਤੋਂ ਇਲਾਵਾ ਕੋਈ ਨਵੇਂ ਜ਼ਿਲ੍ਹੇ ਦੇ ਵਿੱਚ ਫਿਲਹਾਲ ਅੱਜ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ। ਅਗਲੇ ਜੇਕਰ ਇੱਕ ਦੋ ਘੰਟਿਆਂ ਦੇ ਵਿੱਚ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆ ਸਕਦੀ ਹੈ, ਜੇਕਰ ਆਉਂਦੀ ਹੈ ਤਾਂ ਉਹਦੀ ਅਪਡੇਟ ਅਸੀਂ ਤੁਹਾਨੂੰ ਪੋਸਟ ਪਾ ਕੇ ਜਿਹੜੀ ਹੈ ਸਾਂਝੀ ਕਰ ਦਾਂਗੇ। ਤੁਹਾਨੂੰ ਲਿਖਤੀ ਪੋਸਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ ਜਾਂ ਫਿਰ ਅਸੀਂ ਲਾਈਵ ਆ ਕੇ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਅੱਜ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਜਾਰੀ ਨਹੀਂ ਹੋਈ ਹੈ। ਪੰਜਾਬ ਸਰਕਾਰ ਦੀ ਅੱਜ ਕੈਬਨਿਟ ਮੀਟਿੰਗ ਜਿਹੜੀ ਹੋਈ ਹੈ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਕਿ ਇਸ ਵੇਲੇ ਭਰਤੀ ਨੇ ਫੋਰਟਿਸ ਹਸਪਤਾਲ ਜਿਹੜਾ ਚੰਡੀਗੜ੍ਹ ਦੇ ਵਿੱਚ, ਅਤੇ ਹਸਪਤਾਲ ਤੋਂ ਹੀ ਉਹਨਾਂ ਨੇ ਲਾਈਵ ਆ ਕੇ ਜਿਹੜੀ ਜਾਣਕਾਰੀ ਦਿੱਤੀ ਅਤੇ ਉਹਦੇ ਵਿੱਚ ਜੋ ਫੈਸਲੇ ਲਏ ਗਏ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਦੇ ਹਾਂ। ਮੇਰਾ ਖੇਤ ਅਤੇ ਮੇਰੀ ਰੇਤ, ਇਹ ਸਕੀਮ ਜਿਹੜੀ ਆ ਚਲਾਈ ਆ ਅਤੇ ਜਿੱਥੇ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਨੇ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜਿੱਥੇ ਹੜ੍ਹ ਆਏ ਹੋਏ ਨੇ, ਉਹਨਾਂ ਦੇ ਖੇਤਾਂ ਦੇ ਵਿੱਚ, ਖੇਤਾਂ 'ਚ ਕਾਫੀ ਗਾਰ ਆਈ ਹੋਈ ਹੈ ਦਰਿਆਵਾਂ ਦੇ ਨਾਲ, ਹੜ੍ਹਾਂ ਦੇ ਨਾਲ, ਅਤੇ ਉਹ ਹੁਣ ਉਹ ਰੇਤ ਦੇ ਮਾਲਕ ਹੋਣਗੇ ਅਤੇ ਰੇਤ ਜਿਹੜੀ ਆ ਅੱਗੇ ਵੇਚ ਸਕਦੇ ਨੇ ਜਾਂ ਫਿਰ ਉਹ ਆਪ ਇਸਤੇਮਾਲ ਕਰ ਸਕਦੇ ਨੇ। ਕੁੱਲ ਮਿਲਾ ਕੇ ਉਹਨਾਂ ਦਾ ਖੇਤ ਹੈ ਅਤੇ ਰੇਤ ਜਿਹੜੀ ਆ ਉਹਨਾਂ ਦੀ ਹੋਏਗੀ, ਮਾਲਕੀ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ ਗਈ ਹੈ। ਦੂਜਾ ਫੈਸਲਾ ਜੀ, ਮੈਡੀਕਲ ਕੈਂਪ ਲਗਾਏ ਜਾਣਗੇ ਪਿੰਡਾਂ ਦੇ ਵਿੱਚ। ਜਿਹੜੇ ਆ ਮੈਡੀਕਲ ਪੱਧਰ 'ਤੇ ਜਿਹੜੇ ਕੈਂਪ ਲਗਾਉਣ ਦੀ ਘੋਸ਼ਣਾ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਨਵੀਂ ਬਿਮਾਰੀ ਨਾ ਫੈਲ ਸਕੇ। ਪਸ਼ੂਆਂ ਲਈ ਵੀ ਜਿਹੜੇ ਕੈਂਪ ਲਗਾਏ ਜਾਣਗੇ, ਇਨਸਾਨਾਂ ਦੇ ਲਈ, ਮਨੁੱਖਾਂ ਦੇ ਲਈ ਵੀ ਜਿਹੜੇ ਆ ਕੈਂਪ ਲਗਾਏ ਜਾਣਗੇ ਆਉਂਦੇ ਦਿਨਾਂ ਦੇ ਵਿੱਚ, ਤਾਂ ਜੋ ਵੱਡੇ ਪੱਧਰ 'ਤੇ ਕੋਈ ਨਵੀਂ ਬਿਮਾਰੀ ਨਾ ਫੈਲ ਸਕੇ। ਤੀਜੀ ਗੱਲ ਜੀ, ਜਿਹੜੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੇ ਜਾਨਾਂ ਗਵਾਈਆਂ ਨੇ, ਕੋਈ ਕਿਸੇ ਪਰਿਵਾਰ ਦੇ ਵਿੱਚ ਕਿਸੇ ਦੀ ਜਿਹੜੀ ਆ ਮੌਤ ਹੋਈ ਹੈ ਇਹਨਾਂ ਹੜ੍ਹਾਂ ਦੇ ਵਿੱਚ, ਉਹਨਾਂ ਨੂੰ 4 ਲੱਖ ਰੁਪਈਆ ਜਿਹੜਾ ਆ ਅਨਾਊਂਸ ਕੀਤਾ ਗਿਆ ਜੀ। 4 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ ਆਉਂਦੇ ਦਿਨਾਂ ਦੇ ਵਿੱਚ। ਸੋ ਇਹ ਕੁਛ ਫੈਸਲੇ ਜਿਹੜੇ ਨੇ ਲਏ ਗਏ ਨੇ। ਜਿਹੜੇ ਆ ਮੈਡੀਕਲ ਟੀਮਾਂ ਨਾਲ ਜਿਹੜਾ ਸੰਪਰਕ ਕਰਕੇ ਜਲਦ ਹੀ ਮੈਡੀਕਲ ਕੈਂਪ ਲਗਾਏ ਜਾਣਗੇ। ਸੋ ਇੱਕ ਨਿਰਾਸ਼ਾ ਵਾਲੀ ਗੱਲ ਇਹ ਵੀ ਰਹੀ ਹੈ ਕਿ ਜਿਵੇਂ ਕਿ ਅਸੀਂ ਪਹਿਲਾਂ ਗੱਲ ਕਰਦੇ ਆ ਰਹੇ ਸੀ ਕਿ ਹੜ੍ਹਾਂ ਦੇ ਵਿੱਚ ਜਿਹੜੇ ਖਾਸ ਕਰ ਹੈਂਡੀਕੈਪ ਪਰਿਵਾਰ ਨੇ ਜਾਂ ਜਿਹੜੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਬਜ਼ੁਰਗ ਨੇ, ਉਹਨਾਂ ਨੂੰ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ। ਇਹ ਪੰਜਾਬ ਸਰਕਾਰ ਅੱਗੇ ਅਸੀਂ ਮੰਗ ਜਿਹੜੀ ਆ ਰੱਖਦੇ ਆ ਰਹੇ ਸੀ, ਪਰ ਨਿਰਾਸ਼ਾ ਅੱਜ ਫਿਰ ਹੱਥ ਲੱਗੀ ਹੈ। ਇੱਦਾਂ ਦਾ ਐਲਾਨ ਕੋਈ ਭਗਵੰਤ ਸਿੰਘ ਮਾਨ ਜੀ ਵੱਲੋਂ ਨਹੀਂ ਕੀਤਾ ਗਿਆ। ਸੋ ਪੈਨਸ਼ਨਾਂ ਜਿਹੜੀਆਂ ਨੇ 1500 ਰੁਪਈਆ ਹੀ ਆਉਣਗੀਆਂ ਅਤੇ ਆਉਂਦੇ ਦਿਨਾਂ ਦੇ ਵਿੱਚ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋਣਗੀਆਂ।
ਆਪਣੇ ਪੱਧਰ 'ਤੇ ਮੁੱਦਾ ਅਸੀਂ ਚੱਕਦੇ ਹਾਂ ਜੀ ਅਤੇ ਚੱਕਦੇ ਰਹਾਂਗੇ, ਆਵਾਜ਼ ਜਿਹੜੀ ਅਸੀਂ ਬੁਲੰਦ ਕਰਦੇ ਰਹਾਂਗੇ। 1500 ਰੁਪਈਆ ਵਿੱਚ ਗੁਜ਼ਾਰਾ ਬਹੁਤ ਮੁਸ਼ਕਿਲ ਹੈ, ਖਾਸ ਕਰ ਜਿੱਥੇ ਹੜ੍ਹ ਆਏ ਹੋਏ ਨੇ, ਉਹਨਾਂ ਨੂੰ ਪੈਨਸ਼ਨ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਸੀ। ਸੋ ਅਸੀਂ ਫਿਰ ਤੋਂ ਬੇਨਤੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਰਾਂਗੇ ਕਿ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ। ਸੋ ਫਿਲਹਾਲ ਜੀ ਪੈਨਸ਼ਨ 'ਤੇ ਆਉਂਦੇ ਹਾਂ ਅਤੇ ਅੱਜ ਹੁਣ ਤੱਕ 6 ਵਜੇ ਤੱਕ 8 ਸਤੰਬਰ ਨੂੰ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਨਹੀਂ ਆਈ ਹੈ। ਜੇਕਰ ਆਉਂਦੀ ਹੈ ਕਿਸੇ ਜ਼ਿਲ੍ਹੇ ਦੇ ਵਿੱਚ, ਉਹਦੀ ਜਾਣਕਾਰੀ ਤੁਹਾਨੂੰ ਆ ਕੇ ਲਾਈਵ ਆ ਕੇ ਅਸੀਂ ਦਿਆਂਗੇ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਕਮੈਂਟ ਦੇ ਵਿੱਚ ਪੁੱਛ ਲੈਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।